ਅੱਜ ਚੰਡੀਗੜ੍ਹ ਕੀ ਹੋਇਆ ਨਾ, ਪਿਛਲੇ ਪਹਿਰ ਮੌਸਮ ਖਰਾਬ ਹੋ ਗਿਆ, ਇੱਕਦਮ ਬਾਰਿਸ਼ ਆ ਗਈ। ਚੰਡੀਗੜ੍ਹ ਉੱਪਰਲੇ ਪਾਸੇ ਪੰਚਕੂਲਾ, ਪੰਜੌਰ ਵਾਲਾ ਪਾਸਾ, ਸਾਰੇ ਕਿਤੇ ਜਿਹੜੀ ਸੁਖਨਾ ਵਾਲੀ ਬੈਲਟ ਆ ਨਾ, ਜਿੱਥੇ ਸੁਖਨਾ ਦੇ ਵਿੱਚ ਪਾਣੀ ਆਉਂਦਾ ਹੈਗਾ, ਉਹ ਸਾਰੇ ਕਿਤੇ ਬਾਰਿਸ਼ ਹੋ ਗਈ ਇੱਕਦਮ। ਤਾਂ ਕਰਕੇ ਇਹਦੇ ਦੋ ਫਲੱਡ ਗੇਟ ਖੋਲ੍ਹਤੇ, ਐਮਰਜੈਂਸੀ ਦੋ ਫਲੱਡ ਗੇਟ ਖੋਲ੍ਹੇ ਇਹਦੇ, ਉਹ ਵੀ ਕਾਫੀ ਖੋਲ੍ਹੇ ਨੇ, ਦੋ ਫੁੱਟ ਦੇ ਲਗਭਗ ਇਹ ਖੋਲ੍ਹੇ ਵੇ ਨੇਗੇ। ਉਸ ਤੋਂ ਬਾਅਦ ਕੀ ਹੋਇਆ, ਚੰਡੀਗੜ੍ਹ ਦੀਆਂ ਸੜਕਾਂ ਸਾਰੀਆਂ ਦਰਿਆ ਬਣ ਗਈਆਂ। ਚੰਡੀਗੜ੍ਹ ਦੇ ਵਿੱਚ ਮੀਂਹ ਪੈ ਰਿਹਾ ਸੀ ਅਲੱਗ ਤੋਂ, ਸੁਖਨਾ ਲੇਕ ਦੇ ਪਾਣੀ ਨਾਲ ਨਹੀਂ, ਮੀਂਹ ਦੇ ਪਾਣੀ ਨਾਲ ਦਰਿਆ ਬਣ ਗਈਆਂ ਪੂਰੀਆਂ। ਉਸ ਤੋਂ ਬਾਅਦ ਪੰਚਕੂਲਾ, ਪੰਚਕੂਲੇ ਦੇ ਵਿੱਚ ਬਹੁਤ ਪਾਣੀ ਆਇਆ। ਅਖੀਰ ਤੇ ਕੀ ਹੋਇਆ, ਸਾਰਾ ਪਾਣੀ ਘੱਗਰ ਦੇ ਵਿੱਚ ਆਉਣਾ ਸੀਗਾ। ਚੰਡੀਗੜ੍ਹ ਦਾ ਸਾਰਾ ਸ਼ਹਿਰ ਦਾ ਪਾਣੀ ਹੋ ਗਿਆ, ਦੋ ਫਲੱਡ ਗੇਟ ਹੋ ਗਏ, ਪੰਚਕੂਲਾ ਪੀਰ ਮਛੱਲੇ ਵਾਲੇ ਪਾਸੋਂ ਸਾਰਾ ਪਾਣੀ ਉਹ ਹੋ ਗਿਆ। ਸਾਰਾ ਪਾਣੀ ਇਕੱਠਾ ਹੋ ਕੇ ਜਿੱਥੇ ਆਪਾਂ ਪਾਰਸ ਹਸਪੀਟਲ ਦੇ ਬੈਕ ਸਾਈਡ ਜਿਹੜਾ ਪੁਲ ਬਣਿਆ ਵਾ, ਉੱਥੋਂ ਘੱਗਰ ਦੇ ਵਿੱਚ ਡਿੱਗਿਆ। ਉੱਥੇ ਇਸ ਤਰ੍ਹਾਂ ਲੱਗਦਾ ਸੀ ਵੀ ਪੰਜਾਬ ਨੂੰ ਹੁਣ ਡੋਬੂਗਾ, ਇੰਨਾ ਜ਼ਿਆਦਾ ਪਾਣੀ ਸੀ। ਹਰ ਇੱਕ ਬੰਦਾ ਦੇਖ ਕੇ ਦਹਿਲਦਾ ਸੀ ਉੱਥੇ, ਇੱਕ ਵਾਰੀ ਦਿਲ ਕੰਬਦਾ ਸੀ ਵੀ ਯਾਰ ਆਹ ਕੀ ਹੋ ਗਿਆ ਇੱਕਦਮ। ਦੁਪਹਿਰੇ ਘੱਗਰ ਇੰਨਾ ਜ਼ਿਆਦਾ ਖਾਲੀ ਸੀ, ਇਹਦੇ 'ਚ ਇਹਦੇ 'ਚ ਇਕੱਲਾ ਸੀਵਰੇਜ ਦਾ ਪਾਣੀ ਸੀ, ਸੀਵਰੇਜ ਤੋਂ ਵੱਧ ਕੇ ਇਹਦੇ 'ਚ ਕੁਛ ਨਹੀਂ ਸੀਗਾ। ਪਰ ਸ਼ਾਮ ਨੂੰ ਦੇਖੋ ਕਿਹੋ ਜਿਹੇ ਮਾਹੌਲ ਬਣ ਗਏ, ਕੀ ਤੋਂ ਕੀ ਬਣ ਗਿਆ। ਇਹ ਕੱਲ੍ਹ।